ਤੁਹਾਨੂੰ ਨੈੱਟ ਤੇ ਪਿਆ ਤੁਹਾਨੂੰ ਅੱਜ ਮੈਂ। ਇਧਰੋਂ, ਇਧਰੋਂ ਉੱਪਰ ਭਰੀ ਇਧਰੋਂ ਨਾਲ। ਆਹੋ। ਲਾ ਦੋ, ਲਾ ਦੋ ਇਹ ਸਾਰੀ।
ਕਿਹੜਾ ਚੈਨਲ ਆ ਤੁਹਾਡਾ?
ਦੱਸਦਾ ਤੈਨੂੰ, ਦੱਸਦਾ ਪਾ ਕੇ। ਇਹ ਚਾੜ੍ਹਨੀ ਵੀ ਮਿੱਤਰਾ ਆਪਾਂ ਉਹ ਮੌਂਟੀ ਦੇ ਟਾਇਲ ਲਾਉਣੀ ਉੱਤੇ। ਤੇ ਫਰਕ ਪੈ ਗਿਆ ਤੇ ਉਹਦੇ ਉੱਤੇ ਰੋੜੀ ਚਾੜ੍ਹ ਕੇ ਫੇਰ ਟਾਇਲ ਲੱਗਣੀ। ਇੱਕ ਬੋਰਾ ਉਹ ਭਰਿਆ ਪਰੇ, ਉਹ ਬੋਰਾ ਭਰਿਆ ਪਿਆ ਇੱਕ ਉਦਾਂ ਈ। ਖਿੱਚ ਲੈ, ਖਿੱਚ ਲੈ ਇਹਨੂੰ, ਖਿੱਚ ਲੈ ਇਹਨੂੰ। ਹੈਂ? ਆਹ, ਐ ਗਲਤੀ ਕੀਤੀ ਐ। ਉਹ ਬਜਰੀ ਚਕਾਈ, ਬਜਰੀ ਨਹੀਂ ਚਕਾਉਣੀ ਓੜੀ ਉਧਰੋਂ। ਇਹਨਾਂ ਕੋਲ ਉਹ ਪਾਉਣੀ ਫਿਰ। ਆਹੋ। ਇਹ ਫੁਰਤੀ ਬੜੀ ਮਾਰੀ ਮਿੰਟੋ ਮਿੰਟ ਈ ਉਹ ਬਜਰੀ ਐ। ਮੈਂ ਡੁੱਕਿਆ ਨਾ ਰਿਹਾ ਬੈਠ। ਹੱਸੀ ਜਾਂਦਾ ਹੁਣ। ਇਹ ਲਾਹ ਲੈਂਦੇ ਆ।
ਤੁਹਾਨੂੰ ਲਾਹ ਲੈਂਦੇ।
ਉਹ ਲਾਹ ਲਈ ਹੁਣ।
ਕਦੀ ਚੜ੍ਹਾ ਲਿਆ।
ਕਦੀ ਚਾੜ੍ਹ ਲਿਆ, ਕਦੀ ਲਾਹ ਲਿਆ। ਛੋਟੂ, ਪੈ ਜੂ ਸਾਰੀ ਉਦਾਂ ਨਾਲ ਬਜਰੀ। ਆ ਪੈ ਜੂ ਰੋੜੀ ਸਾਰੀ। ਸਾਰੀ ਪਾ ਦੇ ਭੈਣ ਚੋਦ। ਸਾਰੀ ਨਹੀਂ ਬਣੀ, ਅੱਧੀ ਕੁ ਬਣੀ ਮਾਹੀ। ਅੱਧੀ ਕੁ ਬਣੀ ਐ। ਮਾਲ ਗਿਆ ਬੜਾ ਨਾ ਉੱਪਰ ਨਾ। ਮਾਲ ਬਹੁਤ ਗਿਆ ਉੱਪਰ। ਸਾਡਾ ਅਮਰੂਦ ਗੰਜਾ ਈ ਹੋ ਗਿਆ ਤੇ ਵੇਖ ਕਿੰਨਾ ਅਮਰੂਦ ਲੱਗਾ, ਇਹ ਸਭ ਟੁੱਟ ਟੱਟ ਗਿਆ ਇਹ ਕੁੜੀ ਇਹ ਵੇ ਹਨੇਰੀ ਨੇ। ਔਰ ਨਿੰਬੂ ਵੀ ਕੁੜੀ ਆ ਗੰਜਾ ਕਰਤਾ, ਉਹ ਵੀ ਟੁੱਟ ਗਿਆ। ਔਰ ਨਿੰਬੂ ਕਿੰਨੇ ਲੱਗੇ ਪਏ ਕੁੜੀ ਇਹ। ਆ ਵੀ ਟਾਹਣੀਆਂ, ਅਮਰੂਦ ਟੁੱਟ ਗਿਆ ਸਾਰਾ ਈ। ਹਾਂ, ਉਹ ਸੁੱਕ ਗਿਆ, ਸੁੱਕ ਗਿਆ, ਉਹ ਆੜੂ ਲੱਗੇ ਇਹਨੂੰ ਆ ਨਿੱਕੇ ਨਿੱਕੇ। ਇਹ ਕਿੱਥੇ ਲੱਗਣੇ ਆ ਕੁੜੀ, ਇਹ ਸੁੱਕ ਜਾਣੇ ਆ। ਉਹ ਵਧੀਆ ਈ ਆ। ਕੋਈ ਗੱਲ ਨਹੀਂ, ਬੰਨ੍ਹ ਲਾਂਗੇ ਬਾਅਦ ਚ ਇਹਨੂੰ। ਆ ਗਿਆ, ਆ ਗਿਆ। ਆਹ ਨੁੱਕਰ ਖਾਲੀ ਕਰ ਦੋ। ਉਦਾਂ ਲੱਗਾ ਐ। ਖਿੱਚ ਲੈ, ਖਿੱਚ ਲੈ ਸਾਰੀ। ਖਿੱਚ ਲੈ ਸਾਰੀ ਮੈਂ।
ਛੋਟੂ, ਇੱਥੋਂ ਖਿੱਚ ਲੈ, ਇੱਥੋਂ, ਇੱਥੋਂ। ਆਹ ਖਿੱਚ ਲੈ ਸਾਰੀ ਇੱਥੋਂ। ਹਲਦੀ ਆਪੇ ਹੋ ਜਾਣੀ ਫੇਰ ਦੁਬਾਰਾ, ਹਲਦੀ ਵਾਧੂ ਪਈ ਥੱਲੇ। ਹਲਦੀ ਵਾਧੂ, ਖਿੱਚ ਲੈ ਇੱਥੋਂ।
ਪੁਰਾਣੀ ਨੱਪੀ ਏ।
ਪੁਰਾਣੀ ਨੀ, ਪੁੱਟੀ ਸੀ ਵਿੱਚ, ਕੁਝ ਰਹਿ ਗਈ ਵਿੱਚ, ਕੁਝ ਪੁੱਟੀ ਸੀ। ਬੀਜੀ ਹੈ ਹੀ ਨਹੀਂ ਆ, ਕੁਝ ਰਹਿ ਗਈ ਵਿੱਚ ਉਦਾਂ ਹੀ ਆਵੇ। ਕੁਝ ਵਿੱਚ ਉਦਾਂ ਰਹਿ ਗਈ ਹਲਦੀ, ਕੁਝ ਪੁੱਟ ਲਈ, ਕੁਝ ਰਹਿ ਗਈ ਉਦਾਂ ਹੀ। ਦੀਵੇ। ਇੱਥੋਂ ਖਿੱਚ, ਇੱਥੋਂ। ਜਾਂ ਇੱਕ ਬੋਰਾ ਇੱਧਰੋਂ ਪਾ ਲਈਂ ਆ ਗਿਆ ਨਾ। ਛੋਟੂ, ਕਿੰਨੀ ਕੁ ਪੈ ਜੂ ਉੱਤੇ ਹੋਰ? ਇਹ ਨਾ ਲਾਹੁਣੀ ਪਵੇ ਉੱਤੋਂ।
ਬੜਾ ਬੜਾ ਔਖਾ ਈ।
ਲਾਹੁਣੀ ਬੜੀ ਔਖੀ ਆ। ਚਾੜ੍ਹਨੀ ਵੀ ਔਖੀ, ਲਾਹੁਣੀ ਵੀ ਔਖੀ ਆ।
ਚਾਰ ਤਾਂ ਜ਼ੋਰ ਜਿਹਾ ਮਾਰ ਕੇ ਚੜ੍ਹ ਜਾਂਦਾ। ਇਹ ਵੀ ਕਹੂਗਾ ਭੈਣ ਤੇ ਕਿੱਥੇ ਸੱਦ ਗਿਆ ਵਾ, ਜਿਹੜੀ ਲੈ ਕੇ ਕਦੀ ਲਾ ਲਓ।
ਅਸੀਂ ਲਾ ਲਓ। ਅਜੇ ਹੁਣ ਟਾਇਲ ਦਾ ਕਹਿਣਾ ਯਾਰ, ਤੂੰ ਕੱਲ੍ਹ ਟਾਇਲ ਖੜ੍ਹੀ, ਹੁਣ ਫੇਰ ਲੈ ਆਏ ਆ। ਗੱਡੀ ਉੱਧਰ ਲੱਦੀ ਪਈ ਐ। ਆ ਜਾ, ਆ ਜਾ। ਚਲੋ ਜੀ। ਅਭੀ ਚੁੱਪ, ਚੁੱਪ। ਮਾਮਾ। ਮਾਟੇ। ਟਾਟਾ। ਮੈਂ ਰੁਕ ਜਾ, ਮੰਮੀ, ਰੁਕ ਜਾ।
ਡੈਡੀ ਕਿੱਥੇ ਗਏ? ਕਿੱਥੇ ਡੈਡੀ? ਡੈਡੀ ਕਿੱਥੇ?
ਸਮਰ।
ਅਵੇ ਝੂਲਾ ਲਾ ਦੋ ਇੱਥੇ।
ਆਹੋ।
ਵੱਡਾ ਨਹੀਂ ਮਿਲਦਾ ਅੱਜ।
ਬਸ ਥੱਕ ਗਿਆ।
ਨਹੀਂ।
ਸਮਰ। ਚੱਲ ਬਸ ਹੁਣ, ਬਸ, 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 ਬਸ। ਹਾਂਜੀ। ਹਾਂਜੀ। ਕੀ ਕਹਿੰਦਾ? ਹਾਂਜੀ, ਆ ਪਾਪਾ। ਕੀ ਹੁੰਦਾ ਈ ਓ? ਥੱਲੇ ਉਤਰ ਨਾ, ਬਸ ਕਰ। ਦੱਸ ਹੈ।
ਇਹ ਤੁਹਾਡੇ ਨਹੀਂ ਮਿਲਦਾ?
ਕੀ?
ਇਹ ਤੁਹਾਡੇ ਨਹੀਂ ਮਿਲਦਾ?
ਪੁੱਤ, ਬੱਚਿਆਂ ਵਾਸਤੇ ਹੁੰਦੇ ਆ ਇਹਦੇ।
ਨਹੀਂ ਮਿਲਦਾ ਇਹ 'ਚ।
ਹੁੰਦੇ, ਪਰ ਬੱਚਿਆਂ ਵਾਸਤੇ ਲੈ ਗਿਆ ਨਾ ਤੇ ਮੈਂ ਤੇ ਹੁਣ ਮੈਂ ਵੱਡੇ ਹੁੰਦੀ ਹੋ ਗਏ ਤੇ ਦੱਸ ਮੈਂ।
ਆਹ ਜੀ ਵੱਡੇ ਆ।
ਆਹੋ, ਲੈ ਆਵਾਂ ਕੋਈ ਨੀ।
ਮੇਰਾ ਨਿਆਣਾ, ਮੇਰਾ ਕੰਮ ਪਤਾ ਮੈਨੂੰ।
ਮੈਂ ਲੈ ਕੇ ਆਇਆ। ਮੈਂ ਲੈ ਕੇ ਆਇਆ।
ਬੜਾ ਪਾਪਾ ਲੈ ਕੇ ਆਏ ਸੀ ਮੰਮਾ। ਨਹੀਂ, ਨਹੀਂ।
ਨਹੀਂ, ਮੈਂ ਲੈ ਕੇ ਆਇਆ ਮੰਮੀ। ਸਮਰ। ਮੈਨੂੰ ਪਤਾ ਕੀ ਲੱਗਾ ਕਰਨ। ਅਭੀ ਇਦਾਂ ਜਿੱਦਿਆਂ ਨਾ ਕਰ, ਕਹਦੇ ਮੈਂ ਫੇਕ ਨਹੀਂ ਕਰਨ ਲੱਗਾ।
ਸੱਚਾਈ, ਸੱਚਾਈ। ਮੈਂ ਸੱਚ ਨੂੰ ਕਹਿ ਦੇ ਕਿ ਨਹੀਂ, ਮੈਂ ਕਰਨ ਲੱਗਾ। ਮੇਰੀ ਗੱਲ, ਐ ਨਹੀਂ ਕਰ ਸਕਦਾ।
ਨਹੀਂ।
ਲੈ।
ਸਮਰ ਇੱਧਰ ਜਾ।